ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 8ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ 12ਵਾਂ ਗੁਣਨਖੰਡੀਕਰਨ, ਤੇ ਇਸ ਵੀਡੀਓ ਵਿੱਚ ਅਸੀਂ ਅਭਿਆਸ ਨੰਬਰ 12.2 ਸ਼ੁਰੂ ਕਰਨ ਜਾ ਰਹੇ ਹਾਂ। ਪਹਿਲਾ ਸਵਾਲ ਕਰਾਂਗੇ ਜਿਹਦੇ ਕਿ 8 ਭਾਗ ਹਨ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਸਵਾਲ ਹੈ ਬੱਚਿਓ ਕਿ ਹੇਠਾਂ ਦਿੱਤੇ ਵਿਅੰਜਕਾਂ ਦਾ ਗੁਣਨਖੰਡੀਕਰਨ ਕਰੋ। ਸੋ ਬੱਚਿਓ, ਪਹਿਲੇ ਅਭਿਆਸ ਵਿੱਚ ਵੀ ਅਸੀਂ ਕੀਤਾ ਸੀ 12.1 ਵਿੱਚ, 12.2 ਹੁਣ ਅਸੀਂ ਇਹ 'ਚ ਤਤਸਮਕ ਵਰਤਾਂਗੇ। ਇਹ ਇੱਕ ਵੱਖਰਾ ਸਰਵਸਮਤਾ, ਜਿਹੜੀ ਸਰਵਸਮਤਾ ਵਰਤਾਂਗੇ ਤੇ ਉਹਦੇ ਰਾਹੀਂ ਅਸੀਂ ਗੁਣਨਖੰਡੀਕਰਨ ਕਰਾਂਗੇ। ਇਹ ਦੂਜਾ ਢੰਗ ਹੈਗਾ। ਸੋ ਤੁਸੀਂ ਦੇਖੋ, ਅਸੀਂ 8 ਭਾਗ ਨੇ, ਇੱਕ ਇੱਕ ਕਰਕੇ ਕਰਾਂਗੇ। ਤੇ ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਇੱਕ ਵਾਰੀ ਫਿਰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਤੇ 8ਵੀਂ ਜਮਾਤ ਦੀਆਂ ਤੁਹਾਡੀਆਂ ਹੋਰ ਵੀ ਪਲੇਲਿਸਟ ਹੈਗੀਆਂ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ 8th math notes, ਜਿਹਦੇ ਵਿੱਚ ਗਣਿਤ ਦੀਆਂ ਗੂੜ੍ਹੀਆਂ ਗੱਲਾਂ, ਡੂੰਘੀਆਂ ਗੱਲਾਂ, ਪਰਿਭਾਸ਼ਾਵਾਂ, ਸਿਧਾਂਤਾਂ ਨੂੰ ਬੜੇ ਵਿਸਥਾਰ ਦੇ ਨਾਲ ਸਮਝਾਇਆ ਗਿਆ ਹੈ। ਫਿਰ 8th science ਹੈਗੀ ਹੈ, ਇੱਕ ਹੈਗੀ 8th English, ਇੱਕ ਹੈਗੀ 8th grammar, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਇੱਕ ਹੈਗੀ ਹੈ ਤੁਹਾਡੀ ਗਣਿਤ ਦੇ ਸਿਧਾਂਤ। ਸੋ ਆਓ ਸ਼ੁਰੂ ਕਰੀਏ ਬੱਚਿਓ ਅਗਲੇ ਸਵਾਲ। ਸੋ ਪਹਿਲਾ ਸਵਾਲ ਹੈ ਬੱਚਿਓ, x ਵਰਗ ਜਮ੍ਹਾਂ 10x ਜਮ੍ਹਾਂ 25x। ਹੁਣ ਬੱਚਿਓ ਜਿਹਦੇ ਕੋਲ ਤਿੰਨ ਪਦ ਨੇ ਇਹ 'ਚ, ਜਦੋਂ ਤਿੰਨ ਪਦ ਆਉਣ ਤੇ ਤਦ ਅਸੀਂ ਇਹ ਵਾਲੀ ਚੀਜ਼ ਵਰਤ ਰਹੇ ਹਾਂ। ਅਸੀਂ ਪਹਿਲੇ ਚਾਰ ਪਦਾਂ ਵਾਲੇ ਵੀ ਕੀਤੇ ਨੇ, ਜਿਹਦੇ 'ਚ ਅਸੀਂ ਦੋ ਪਦਾਂ ਵਿੱਚ ਸਾਂਝਾ ਦੇਖਿਆ, ਫਿਰ ਦੂਜੇ ਦੋ ਪਦਾਂ ਵਿੱਚ ਸਾਂਝਾ ਗੁਣਨਖੰਡ ਦੇਖਿਆ, ਫਿਰ ਹੁਣ ਜੋੜ ਕੇ ਅਸੀਂ ਸਵਾਲ ਕੀਤੇ, ਹਨਾ। ਹੁਣ ਇਹ 'ਚ ਹੈਗੇ ਤਿੰਨ ਪਦ ਹੈਗੇ ਨੇ ਤੇ ਅਸੀਂ ਦੇਖਣਾ ਬੱਚਿਓ, ਅਗਰ ਇਹ ਤਿੰਨ ਪਦਾਂ ਵਿੱਚੋਂ ਕੋਈ ਦੋ ਪਦ ਸਾਨੂੰ ਪੂਰਨ ਵਰਗ ਮਿਲ ਜਾਣ ਤੇ ਫਿਰ ਅਸੀਂ ਇਹ ਵਾਲੀ ਜੁਗਤੀ ਕਰ ਸਕਦੇ ਹਾਂ, ਇਹ ਵਾਲਾ ਢੰਗ ਵਰਤ ਸਕਦੇ ਹਾਂ। ਅਸੀਂ ਦੇਖੋ ਇਹ 'ਚ ਦੇਖੋਗੇ ਜਿੰਨੇ ਵੀ ਇਹ ਪਦ ਆਉਣਗੇ, ਤਿੰਨ ਪਦਾਂ 'ਚੋਂ ਦੋ ਪਦ ਐਸੇ ਹੋਣਗੇ ਜਿਹੜੇ ਪੂਰਨ ਵਰਗ ਹੋਣਗੇ। ਸੋ ਅਸੀਂ ਦੇਖਦੇ ਹਾਂ ਕਿ ਵਿਅੰਜਕ ਦੇ ਦੋ ਪਦ x ਵਰਗ, ਇਹ ਦੇਖੋ ਪੂਰਨ ਵਰਗ ਹੈ, 25 5 5 25 ਪੂਰਨ ਵਰਗ ਹੈ, ਪੂਰਨ ਵਰਗ ਹਨ ਅਤੇ ਤੀਜਾ ਪਦ 10x ਧਨਾਤਮਕ ਹੈਗਾ। ਤੀਜਾ ਪਦ ਧਨਾਤਮਕ ਵੀ ਹੋ ਸਕਦਾ ਹੈ ਤੇ ਰਿਣਾਤਮਕ ਵੀ ਹੋ ਸਕਦਾ ਹੈ, ਦੋਨੋਂ ਸਵਾਲ ਇਹਦੇ ਵਿੱਚ ਆਉਣਗੇ। ਸੋ ਜੇ ਧਨਾਤਮਕ ਹੈਗਾ ਤੇ ਅਸੀਂ ਇਸ ਲਈ ਸਰਵਸਮਤਾ a ਵਰਗ ਜਮ੍ਹਾਂ 2ab ਜਮ੍ਹਾਂ b ਵਰਗ ਬਰਾਬਰ a ਜਮ੍ਹਾਂ b ਪੂਰੇ ਦਾ ਵਰਗ ਦੀ ਵਰਤੋਂ ਕਰਦੇ ਹੋਏ, ਫਿਰ ਅਸੀਂ ਜੇ ਇਹ ਵਿਚਲਾ ਜਿਹੜਾ ਹੈਗਾ ਪਦ, ਤੀਜਾ ਪਦ ਜਿਹੜਾ ਹੈ, ਅਗਰ ਉਹ ਧਨਾਤਮਕ ਹੋਵੇ ਤੇ ਅਸੀਂ ਜਮ੍ਹਾਂ ਇੱਥੇ ਤੇ ਜਮ੍ਹਾਂ ਇੱਥੇ, ਅੰਦਰ ਜਮ੍ਹਾਂ ਆਏਗੀ, ਠੀਕ ਹੈ। ਸੋ ਅਸੀਂ ਹੁਣ ਕੀ ਕਰਾਂਗੇ, ਇਹ ਦੇਖੋ a ਦੀ ਜਗ੍ਹਾ ਮੈਂ ਕੀ ਕਰ ਲਿਆ, ਮੈਂ x ਲਿਖ ਦਿੱਤਾ, x ਦਾ ਵਰਗ, ਠੀਕ ਹੈ। ਤੇ 10 ਜਿਹੜਾ ਹੈਗਾ ਇਹ 2ab ਹੈਗਾ ਨਾ, ਸੋ ਇਹਨੂੰ ਮੈਂ 2 ਕਰਤਾ, ax ਆ ਗਿਆ ਤੇ b ਮੇਰਾ 5, 5 5 25, b ਵਰਗ, ਇਹ 5 ਵਰਗ ਹੋ ਗਿਆ। ਸੋ ਹੁਣ ਇੱਥੇ ਬੱਚਿਓ ਦੇਖੋ, ਇਸੀ ਗੱਲ ਨੂੰ ਮੈਂ ਇਸ ਢੰਗ ਨਾਲ ਲਿਖ ਦਿੱਤਾ। ਤੇ ਹੁਣ ਮੇਰਾ ਦੇਖੋ ਇਹਦਾ ਜੋੜੋ, ਪੂਰੀ ਗੱਲ ਬਣ ਗਈ, ਇਹ ax ਬਣ ਗਿਆ, ax ਆ ਗਿਆ ਤੇ 2 ਇੱਥੇ ਹੈਗਾ ਹੀ ਹੈ ਤੇ b ਆ ਗਿਆ 5, ਇੱਥੇ ਵੀ 5 ਹੈਗਾ। ਸੋ ਇਹ a ਜਮ੍ਹਾਂ b ਪੂਰੇ ਦਾ ਵਰਗ ਹੈ ਤੇ ਮੈਂ ਕੀ ਕਰਾਂਗਾ, a ਦੀ ਜਗ੍ਹਾ x ਪਾਤਾ ਤੇ b ਦੀ ਜਗ੍ਹਾ 5 ਪਾਤਾ ਤੇ ਪੂਰੇ ਦਾ ਵਰਗ ਬਣ ਗਿਆ। ਇਹ ਹੋ ਗਿਆ ਗੁਣਨਖੰਡੀਕਰਨ, ਠੀਕ ਹੈ। ਅੱਗੇ ਚੱਕੀਏ, ਅੱਗੇ ਦੇਖੀਏ। ਹੁਣ ਆ ਗਿਆ ਭਾਗ ਦੂਜਾ। ਦੇਖੋ ਰਿਣਾਤਮਕ ਆ ਗਿਆ ਹੁਣ ਇੱਥੇ, ਠੀਕ ਹੈ, y ਵਰਗ ਘਟਾ 8y ਜਮਾ 16। ਅਸੀਂ ਦੇਖਦੇ ਹਾਂ ਕਿ ਵਿਅੰਜਕ ਦੇ ਦੋ ਪਦ y ਵਰਗ ਅਤੇ 16, ਕਿਉਂਕਿ 4 ਚੌਕ 16 ਪੂਰਨ ਵਰਗ ਹਨ ਅਤੇ ਤੀਜਾ ਪਦ ਘਟਾ 8y ਰਿਣਾਤਮਕ ਹੈ। ਇਸ ਲਈ ਸਰਵਸਮਤਾ ਹੁਣ a ਵਰਗ ਘਟਾ 2ab ਜਮਾ b ਵਰਗ, ਭਾਵ ਇਹ ਬਰਾਬਰ ਹੁੰਦਾ a ਘਟਾ b ਪੂਰੇ ਦਾ ਵਰਗ ਦੀ ਵਰਤੋਂ ਕਰਦੇ ਹੋਏ ਇਹਨੂੰ ਮੈਂ ਹੁਣ ਕਿੱਦਾਂ ਲਿਖ ਸਕਦਾ? Y ਦਾ ਵਰਗ ਘਟਾ 2 ਤੇ y ਤੇ 4 ਤੇ 16 ਨੂੰ ਮੈਂ ਕਰਤਾ 4 ਦਾ ਵਰਗ। ਪੂਰੀ ਉਹੀ ਗੱਲ ਆ ਗਈ। ਦੇਖੋ, ਜਿੱਦਾਂ ਇਹ ਰੂਪ ਬਣਿਆ, ਇਹੀ ਰੂਪ ਬਣਿਆ, ਤੇ ਫਰਕ ਕੀ ਹੋ ਗਿਆ ਹੁਣ? ਮਤਲਬ ਕਿ a ਬਣ ਗਿਆ ਮੇਰਾ y ਤੇ b ਬਣ ਗਿਆ ਮੇਰਾ 4। ਸੋ ਇਹ ਬਣ ਗਿਆ y ਘਟਾ 4। ਇੱਥੇ a ਘਟਾ b ਹੈਗਾ, ਇੱਥੇ y ਘਟਾ 4 ਪੂਰੇ ਦਾ ਵਰਗ। ਇਹ ਹੋ ਗਿਆ ਗੁਣਨਖੰਡੀਕਰਨ ਇਸ ਵਿਅੰਜਕ ਦਾ। ਅੱਗੇ ਚਲੀਏ। ਹੁਣ ਆ ਗਿਆ ਬੱਚੋ 25p ਵਰਗ ਜਮਾ 30p ਜਮਾ 9। ਫਿਰ ਉਹੀ ਸੌਖਾ ਸਵਾਲ ਹੈ। ਹੁਣ ਇੱਥੇ ਧਨਾਤਮਕ ਆ ਗਿਆ। ਅਸੀਂ ਦੇਖਦੇ ਹਾਂ ਕਿ ਵਿਅੰਜਕ ਦੇ ਦੋ ਪਦ 25p ਵਰਗ, ਕਿਉਂਕਿ 5 5 25 ਤੇ p ਵਰਗ, ਠੀਕ ਹੈ, ਤੇ 9 3 ਤੀਆ 9 ਪੂਰਨ ਵਰਗ ਹਨ ਅਤੇ ਤੀਜਾ ਪਦ 30p ਧਨਾਤਮਕ ਹੈਗਾ। ਹੁਣ ਅਸੀਂ ਇਹ ਦੇਖਣਾ 30p ਨੂੰ ਮੈਂ ਕਿੱਦਾਂ ਤੋੜ ਕੇ ਇਹਦੇ ਹਿਸਾਬ ਨਾਲ ਕਰਾਂਗਾ। ਸੋ ਅਸੀਂ ਧਨਾਤਮਕ ਜਿਹੜੀ ਸਰਵਸਮਤਾ a ਵਰਗ ਜਮਾ 2ab ਜਮਾ b ਵਰਗ ਬਰਾਬਰ a ਜਮਾ p ਪੂਰੇ ਦਾ ਵਰਗ ਦੀ ਵਰਤੋਂ ਕਰਦੇ ਹੋਏ 25p ਵਰਗ ਜਮਾ 30p ਜਮਾ 9 ਬਣ ਜਾਏਗਾ ਇਹ 5p ਪੂਰੇ ਦਾ ਵਰਗ। ਦੇਖੋ, ਕਿਉਂਕਿ 5 5 25 ਤੇ p ਦਾ ਵਰਗ, ਉਹੀ ਚੀਜ਼ ਬਣ ਜਾਏਗੀ। ਤੇ ਜਮਾ 30 ਨੂੰ ਮੈਂ ਕੀ ਕੀਤਾ? 2 ਤੇ 5p ਇਹ ਵਾਲਾ ਲਿਖਿਆ ਤੇ ਇੱਥੇ ਮੈਂ 3 ਲਿਖਿਆ। 2 5 10, 10 ਤੀਆ 30 ਤੇ 9 ਜਿਹੜਾ ਹੈ ਉਹ 3 ਦਾ ਵਰਗ ਹੈਗਾ, 3। ਲਓ ਜੀ, ਹੁਣ a ਕੀ ਹੋ ਗਿਆ ਬੱਚਿਓ? 5p। ਸੋ 5p ਇੱਥੇ ਆ ਗਿਆ ਤੇ b ਕੀ ਹੋ ਗਿਆ? 3 ਤੇ b 3 ਆ ਗਿਆ। ਸੋ ਜਵਾਬ ਆ ਗਿਆ 5p ਜਮਾ 3 ਪੂਰੇ ਦਾ ਵਰਗ। ਕਿੰਨਾ ਸੌਖਾ ਹੈ ਇਹ। ਤੁਸੀਂ 8 ਸਵਾਲ ਸਾਰੇ ਬਿਨਾਂ ਦੇਖੇ ਆਪਣੇ ਆਪ ਕਰ ਲੋਗੇ ਤੇ ਤੁਹਾਡੀ ਮੁਹਾਰਤ ਜ਼ਬਰਦਸਤ ਹੋ ਜਾਏਗੀ। ਅੱਗੇ ਚਲੀਏ। ਹੁਣ ਆ ਗਿਆ 49a ਵਰਗ ਜਮਾ 84ab ਜਮਾ 36b ਵਰਗ। ਠੀਕ ਹੈ, ਅਸੀਂ ਦੇਖਦੇ ਹਾਂ ਕਿ ਵਿਅੰਜਕ ਦੇ ਦੋ ਪਦ 49a ਵਰਗ, ਕਿਉਂਕਿ 7 7 49, ਅਤੇ 36b ਵਰਗ, ਕਿਉਂਕਿ 6 6 36, ਠੀਕ ਹੈ ਨਾ, ਪੂਰਨ ਵਰਗ ਹਨ ਅਤੇ ਤੀਜਾ ਪਦ 84ab ਧਨਾਤਮਕ ਹੈ। ਹੁਣ ਅਸੀਂ ਜਮਾ ਵਾਲੀ ਜਿਹੜੀ ਸਰਵਸਮਤਾ ਵਰਤਾਂਗੇ ਤੇ 49a ਨੂੰ ਮੈਂ ਲਿਖ ਲਿਆ 7a ਪੂਰੇ ਦਾ ਵਰਗ, 7 7 49a ਵਰਗ, ਤੇ 84 ਨੂੰ ਮੈਂ ਕੀ ਕੀਤਾ? 2 ਗੁਣਾ 7a ਗੁਣਾ 6b, 2 7 14, 14 6 84, ਜਾਂ 2 6 12, 12 7 84, ਜਾਂ 7 6 42, 42 ਗੁਣਾ 84, ਜਿੱਦਾਂ ਮਰਜ਼ੀ ਕਰ ਲਓ। ਤੇ ਜਿਹੜਾ 36b ਹੈਗਾ, ਇਹਨੂੰ ਮੈਂ 6b, ਕਿਉਂਕਿ 6 6 36, b ਵਰਗ ਕਰ ਦਿੱਤਾ। ਹੁਣ ਬੱਚਿਓ, a ਬਣ ਗਿਆ ਮੇਰਾ 7a ਤੇ b ਮੇਰਾ ਬਣ ਗਿਆ 6b। ਸੋ 7a ਜਮਾ 6b ਪੂਰੇ ਦਾ ਵਰਗ, ਇਹ ਆ ਗਿਆ ਮੇਰਾ ਜਵਾਬ। ਠੀਕ ਹੈ, ਅੱਗੇ ਚਲੀਏ। ਪੰਜਵਾਂ ਸਵਾਲ, 100x ਵਰਗ ਘਟਾ 80xy ਜਮਾ 16y ਵਰਗ। ਹੁਣ ਦੇਖੋ ਬੱਚਿਓ, ਇਹ ਜਿਹੜੇ ਅਚਲ ਪਦ ਨੇ, ਅਚਲ ਜਿਹੜੇ ਗੁਣਾਂਕ ਹੈਗੇ ਨੇ, ਇਹ 100 ਤੇ 80 ਤੇ 16, ਇਹਨਾਂ 'ਚ ਬੱਚਿਓ ਸਾਂਝਾ ਗੁਣਨਖੰਡ ਪਹਿਲਾਂ ਹੀ ਨਿਕਲਦਾ ਹੈ। ਤੇ ਜੇ ਸਾਂਝਾ ਗੁਣਨਖੰਡ ਨਿਕਲਦਾ ਹੋਵੇ ਤੇ ਅਸੀਂ ਕੱਢਣਾ ਇਹਨੂੰ। ਸੋ ਇਹ ਦੇਖੋ, 100x ਵਰਗ ਤੋਂ ਇਸ ਵਿੱਚ ਕੀ ਕੱਢ ਲਿਆ? ਇਹ 4 ਨਿਕਲਦਾ ਹੈ। 25 ਚੌਕ 100 ਤੇ 20 ਚੌਕ 80 ਤੇ 4 ਚੌਕ 16, ਤੇ 4 ਬਾਹਰ ਕੱਢਿਆ, 25 ਚੌਕ 100, 25 ਰਹਿ ਗਿਆ ਇੱਥੇ, 20 ਚੌਕ 80, ਇੱਥੇ 20 ਰਹਿ ਗਿਆ ਤੇ 4 ਚੌਕ 16। ਇਹ ਹੁਣ ਮੈਨੂੰ ਇੱਦਾਂ ਕਰਨਾ ਪਏਗਾ। ਹੁਣ ਮੈਂ ਇਹ 4 ਬਾਹਰ ਇੱਦਾਂ ਹੀ ਰਹਿਣ ਦੇਵਾਂਗਾ ਤੇ ਮੈਂ ਇਹਨੂੰ ਦੇਖਾਂਗਾ ਅੰਦਰ ਵਾਲੇ ਨੂੰ, ਤੇ ਮੈਂ ਕਹਾਂਗਾ ਅਸੀਂ ਦੇਖਦੇ ਹਾਂ ਕਿ ਵਿਅੰਜਕ ਦੇ ਦੋ ਪਦ 25x ਵਰਗ ਅਤੇ 4y ਵਰਗ ਇਹ ਪੂਰਨ ਵਰਗ ਹਨ। ਕਿੱਦਾਂ? 5 5 25 ਤੇ 2 ਦੂਣੀ 4, ਠੀਕ ਹੈ। ਅਤੇ ਤੀਜਾ ਪਦ ਘਟਾ 20xy ਇਹ ਰਿਣਾਤਮਕ ਹੈਗਾ, ਇਸ ਕਰਕੇ ਮੈਂ ਸਰਵਸਮਤਾ ਇਹ ਵਾਲੀ ਘਟਾ ਵਾਲੀ ਵਰਤਾਂਗਾ, a ਘਟਾ b ਇਹ ਵਾਲੀ ਦੀ ਵਰਤੋਂ ਕਰਦੇ ਹੋਏ 4 ਦੇ ਲਿਖਾਂਗੇ। ਇਹਨੂੰ ਹੁਣ ਮੈਂ ਬਰਾਬਰ ਲਿਖਾਂਗਾ 4, ਇਹ ਮੈਂ ਕਰਤਾ 5x 25x ਵਰਗ ਨੂੰ ਲਿਖਦਾ 5x ਪੂਰੇ ਦਾ ਵਰਗ ਘਟਾ 2 ਗੁਣਾ 5x ਗੁਣਾ 2y, ਕਿਉਂਕਿ 4y ਨੂੰ ਮੈਂ 4y ਵਰਗ ਨੂੰ 2y ਪੂਰੇ ਦਾ ਵਰਗ ਲਿਖ ਸਕਦਾ, ਤੇ ਵੱਡੀ ਬਰੈਕਟ ਇੱਦਾਂ ਪਾਤੀ। ਹੁਣ ਬੱਚਿਓ ਦੇਖੋ, a ਹੋ ਗਿਆ ਮੇਰਾ 5x, ਇਹ 5x ਲਿਖ ਦਿੱਤਾ, b ਮੇਰਾ ਹੋ ਗਿਆ 2y, ਸੋ 2y ਲਿਖ ਦਿੱਤਾ, ਇਹ ਬਰੈਕਟ ਪਾਈ, ਪੂਰੇ ਦਾ ਵਰਗ ਕਰਤਾ ਤੇ 4 ਪਹਿਲਾਂ ਦਾ ਪਹਿਲਾਂ ਬਾਹਰ ਹੈਗਾ ਹੀ ਹੈ। ਸੋ ਇਹ ਇਹਦੇ ਗੁਣਨਖੰਡ ਹੋ ਗਏ 4 ਗੁਣਾ 5x ਗੁਣਾ 2y, ਫਿਰ ਗੁਣਾ 5x ਗੁਣਾ 5x ਘਟਾ 2y, 5x ਘਟਾ 2y ਕਿਉਂਕਿ ਵਰਗ ਹੈਗਾ, ਸੋ 5x ਘਟਾ 2y। ਸੋ ਇਹ ਬਣ ਗਏ ਗੁਣਨਖੰਡ ਇਹਦੇ। ਅਗਲਾ ਚਲੀਏ, ਛੇਵਾਂ ਭਾਗ ਆ ਗਿਆ। ਇਹ ਥੋੜਾ ਹੋਰ ਵੱਖਰੇ ਕਿਸਮ ਦਾ ਦੇਖੋ, p ਜਮਾ q ਪੂਰੇ ਦਾ ਵਰਗ ਘਟਾ 4pq। ਹੁਣ ਬੱਚਿਓ ਇੱਥੇ ਦੋ ਪਦ ਨੇ ਦੇਖੋ, ਤੇ ਜਿਹੜਾ ਇੱਧਰ ਦਾ ਸਵਾਲ ਆ ਜੇ ਫਿਰ ਕੀ ਕਰਾਂਗੇ ਅਸੀਂ, ਇਹਨੂੰ ਖੋਲ ਲਵਾਂਗੇ। ਸੋ ਅਸੀਂ ਜਾਣਦੇ ਹਾਂ ਕਿ ਇਹ ਵਾਲਾ, ਇਹ ਮੈਨੂੰ ਪਤਾ ਹੀ ਹੈ, a ਜਮਾ b ਪੂਰੇ ਦਾ ਵਰਗ a ਵਰਗ ਜਮਾ 2ab ਜਮਾ b ਵਰਗ ਹੁੰਦਾ ਹੈ, ਠੀਕ ਹੈ ਨਾ। ਸੋ ਮੈਂ ਇਸ ਕਰਕੇ p ਜਮਾ q ਵਰਗ ਘਟਾ 4pq ਕਿਹਦੇ ਬਰਾਬਰ ਹੋ ਜਾਏਗਾ? ਇਹ ਹੋਏਗਾ p ਦਾ ਵਰਗ ਤੇ 2pq ਤੇ ਜਮਾ q ਵਰਗ ਘਟਾ 4pq, ਘਟਾ 4pq ਇਹ ਵਾਲਾ ਹੈਗਾ। ਮੈਂ ਇਹਨਾਂ ਨੂੰ ਥੋੜਾ ਮੁੜ ਸਮੂਹੀਕਰਨ ਕੀਤਾ, ਇਹਨੂੰ ਮੈਂ ਰਲਾਤਾ, ਕਿਉਂਕਿ ਜਿਹੜੀਆਂ ਸਮਾਨ ਸਮਾਨ ਪਦ ਨੇ ਉਹਨੂੰ ਇਕੱਠੇ ਲਿਆਂਦਾ। P ਵਰਗ ਜਮਾ 2pq ਘਟਾ 4pq ਜਮਾ q ਵਰਗ, 2 ਚੋਂ 4 ਗਿਆ ਕਿੰਨਾ ਹੁੰਦਾ? ਘਟਾ 4 ਘਟਾ 2। ਸੋ ਇਹ ਬਣ ਗਿਆ p ਵਰਗ ਘਟਾ 2pq ਜਮਾ q ਵਰਗ। ਸੋ ਇਹ ਜਿਹੜੀ ਚੀਜ਼ ਸੀ ਬੱਚਿਓ, ਇਹ ਮੈਨੂੰ ਇਦਾਂ ਬਰੈਕਟ ਖੋਲ ਕੇ ਇਹ ਚੀਜ਼ ਮਿਲ ਗਈ। ਹੁਣ ਮੈਂ ਕੀ ਕਰਾਂਗਾ, ਅਸੀਂ ਦੇਖਦੇ ਹਾਂ ਕਿ ਵਿਅੰਜਕ ਦੇ ਦੋ ਪਦ p ਵਰਗ ਅਤੇ q ਵਰਗ ਪੂਰਨ, q ਵਰਗ ਪੂਰਨ ਵਰਗ ਹਨ ਅਤੇ ਤੀਜਾ ਪਦ ਘਟਾ 2pq ਰਿਣਾਤਮਕ ਹੈਗਾ, ਇਸ ਲਈ ਸਰਵਸਮਤਾ ਮੈਂ ਘਟਾ ਲਈ ਵਰਤਾਂਗਾ। ਸੋ ਇਹ ਮੇਰਾ ਆ ਗਿਆ p ਵਰਗ ਘਟਾ 2pq ਜਮਾ q ਵਰਗ। ਸੋ ਮੇਰਾ a ਹੈਗਾ p ਤੇ b ਹੈਗਾ q, ਸੋ p ਘਟਾ q ਪੂਰੇ ਦਾ ਵਰਗ, ਇਹ ਮੇਰਾ ਆ ਗਿਆ ਜਵਾਬ। ਤੇ ਬੱਚਿਓ ਤੁਸੀਂ ਇੱਥੋਂ ਦੀ ਲੈ ਕੇ ਇੱਥੇ ਤੱਕ ਪੂਰਾ ਸੂਤਰ ਵੀ ਯਾਦ ਕਰ ਸਕਦੇ ਹੋ। ਇਹ ਤੇ ਅਸੀਂ ਕਰਕੇ ਦੇਖਿਆ ਨਾ, ਅਗਲੀ ਕਲਾਸਾਂ ਵਿੱਚ 9ਵੀਂ 10ਵੀਂ 'ਚ ਤੁਹਾਨੂੰ ਇੱਦਾਂ ਕਰਨ ਦੀ ਲੋੜ ਨਹੀਂ ਪਏਗੀ, ਤੁਹਾਨੂੰ ਇਹ ਯਾਦ ਹੋਣਾ ਚਾਹੀਦਾ ਹੈ। ਇੱਥੋਂ ਦੀ ਲੈ ਕੇ ਜੇ p ਜਮਾ q ਪੂਰੇ ਦੇ ਵਰਗ ਚੋਂ 4pq ਘਟਾ ਦਿੱਤਾ ਜਾਵੇ ਤੇ ਸਾਨੂੰ ਇਹ ਮਿਲਦਾ ਹੈ p ਘਟਾ q ਪੂਰੇ ਦਾ ਵਰਗ। ਇਹ ਯਾਦ ਰੱਖਣ ਵਾਲੀ ਚੀਜ਼ ਹੈ, ਇਹ ਅੱਗੇ ਬੜੀ ਕੰਮ ਆਏਗੀ 9ਵੀਂ ਜਮਾਤ ਦੇ ਵਿੱਚ ਵੀ ਤੁਹਾਡੀ, ਠੀਕ ਹੈ। ਇੱਥੋਂ ਦੀ ਲੈ ਕੇ ਇੱਥੇ ਤੱਕ ਇਹ ਤੁਹਾਨੂੰ ਕੰਠ ਕਰ ਲੈਣਾ ਚਾਹੀਦਾ ਤੁਹਾਨੂੰ। ਅੱਗੇ ਚੱਲੀਏ, ਸਤਵਾਂ L ਦੀ ਘਾਤ 4 ਜਮਾ 2 L ਦਾ ਵਰਗ M ਦਾ ਵਰਗ ਜਮਾ M ਦੀ ਘਾਤ 4। ਹੁਣ ਅਸੀਂ ਦੇਖਦੇ ਹਾਂ ਕਿ ਵਿਅੰਜਕ ਦੇ ਦੋ ਪਦ L ਦੀ ਘਾਤ 4, ਕਿਉਂਕਿ L ਦਾ ਵਰਗ ਦਾ ਵਰਗ ਅਤੇ M ਦੇ ਵਰਗ ਦਾ ਵਰਗ ਇਹ ਪੂਰਨ ਵਰਗ ਹਨ, ਅਤੇ ਪਦ 2L ਵਰਗ M ਵਰਗ ਧਨਾਤਮਕ ਹੈ। ਸੋ ਇਸ ਕਰਕੇ ਸਰਵਸਮਤਾ ਜਮਾ ਵਾਲੀ ਅਸੀਂ ਵਰਤਾਂਗੇ। ਸੋ ਇਹ ਬੱਚਿਓ, ਇਹ ਹੁਣ ਮੈਂ ਕਿੱਦਾਂ ਲਿਖ ਸਕਦਾ? L ਨੂੰ ਇਹ 4 ਦੀ ਘਾਤ ਹੈ ਨਾ, ਇਹਨੂੰ 2 ਗੁਣਾ 2 ਲਿਖ ਸਕਦਾ ਤੇ 2L ਵਰਗ M ਵਰਗ ਇੱਦਾਂ ਹੀ, ਤੇ M ਦੀ ਘਾਤ 2 ਨੂੰ 2 ਗੁਣਾ 2 ਲਿਖ ਸਕਦਾ। ਤੇ ਬੱਚਿਓ, ਤੁਸੀਂ ਘਾਤ ਅਤੇ ਘਾਤ ਅੰਕ ਵਿੱਚ ਅਸੀਂ ਪੜ੍ਹ ਚੁੱਕੇ ਹਾਂ, ਜੇ ਇੱਦਾਂ ਘਾਤਾਂ ਜੁੜਦੀਆਂ ਹੋਣ, ਇਹ ਗੁਣਾ ਹੁੰਦੀਆਂ ਹੋਣ ਇੱਦਾਂ a ਘਾਤ m ਗੁਣਾ n, ਤੇ ਮੈਂ m ਨੂੰ ਅੰਦਰ ਲਿਆ ਸਕਦਾ, n ਨੂੰ ਬਾਹਰ ਲਿਖ ਸਕਦਾ, ਜਾਂ n ਨੂੰ ਅੰਦਰ ਲਿਆ ਸਕਦਾ, m ਨੂੰ ਬਾਹਰ ਲਿਆ ਸਕਦਾ। ਇੱਥੇ ਸਬੱਬ ਦੇ ਨਾਲ ਦੋਨੋਂ ਹੀ ਬਰਾਬਰ ਨੇ, m ਔਰ n, m ਵੀ 2 ਹੈਗਾ, n ਵੀ 2 ਹੈਗਾ। ਸੋ ਮੈਂ ਕੀ ਕੀਤਾ, ਇੱਕ ਨੂੰ ਇੱਦਾਂ L ਦੀ ਘਾਤ 2 ਪੂਰੇ ਦਾ ਵਰਗ ਕਰ ਦਿੱਤਾ, ਜਮਾ 2L ਵਰਗ m ਵਰਗ ਤੇ ਜਮਾ m ਦੀ ਘਾਤ 2 ਪੂਰੇ ਦਾ ਵਰਗ ਕਰ ਦਿੱਤਾ। ਹੁਣ ਬੱਚਿਓ ਦੇਖੋ ਕੀ ਬਣ ਗਿਆ ਮੇਰਾ, A ਬਣ ਗਿਆ ਮੇਰਾ L ਵਰਗ ਤੇ B ਮੇਰਾ ਬਣ ਗਿਆ M ਵਰਗ, ਠੀਕ ਹੈ ਨਾ। ਇਹ ਦੇਖੋ, ਇਹ A L ਵਰਗ, A ਇੱਥੇ ਵੀ ਆ ਗਿਆ, ਤੇ B M ਵਰਗ ਤੇ B ਇੱਥੇ ਵੀ ਆ ਗਿਆ, ਤੇ 2 ਹੈਗਾ ਹੀ ਹੈਗਾ ਇੱਥੇ। ਦੇਖੋ ਪੂਰਾ ਜਿਹੜੀ ਮੇਲ ਖਾਂਦਾ ਹੈ ਇੰਨਾ ਹੁੰਦਾ। A ਬਣ ਗਿਆ L ਵਰਗ, ਮਤਲਬ ਕਿ ਵਰਗ ਦਾ ਵੀ ਵਰਗ ਹੈਗਾ, ਤੇ B ਬਣ ਗਿਆ ਮੇਰਾ M ਵਰਗ, ਠੀਕ ਹੈ। ਸੋ ਇਹ ਬਣ ਗਿਆ L ਵਰਗ ਜਮਾ M ਵਰਗ ਪੂਰੇ ਦਾ ਵਰਗ। ਇਹ ਮੇਰਾ ਬਣ ਗਏ ਗੁਣਨਖੰਡ ਇਹਦੇ। ਅਗਲਾ ਭਾਗ ਦੇਖੀਏ। ਅਗਲਾ ਭਾਗ ਆ ਗਿਆ ਬੱਚਿਓ 4x ਵਰਗ ਘਟਾ 8x ਜਮਾ 4। ਹੁਣ ਇੱਥੇ ਬੱਚੇ ਉਹੀ ਹੈ ਜਿਹੜਾ ਪਹਿਲੇ ਅਸੀਂ ਸਵਾਲ ਕੀਤੇ 100 ਤੇ 80 ਤੇ ਕਿਹੜਾ ਸੀਗਾ ਆਪਣਾ 100 ਸੀ, 80 ਸੀ ਤੇ ਇੱਕ ਆਪਣੇ ਕਿੰਨਾ ਸੀਗਾ। ਤੇ ਹੁਣ ਇੱਥੇ 4 ਦੇਖੋ ਸਾਂਝਾ ਆ ਰਿਹਾ। ਸੋ 4x ਵਰਗ ਘਟਾ 8x ਜਮਾ 4 ਨੂੰ ਮੈਂ 4 ਬਾਹਰ ਲੈ ਲਿਆ। ਤਿੰਨਾਂ 'ਚ ਅਚਲ ਜਿਹੜਾ ਗੁਣਾਂਕ ਹੈਗਾ 4 8, ਇਹਨਾਂ 'ਚ 4 ਸਾਂਝਾ ਆ ਰਿਹਾ। ਸੋ ਇੱਥੇ ਇਕੱਲਾ ਰਹਿ ਗਿਆ x ਵਰਗ, ਇੱਥੇ 4 ਦੂਣੀ 8 2 ਰਹਿ ਗਿਆ ਤੇ ਇੱਥੇ 4 1 4 1 ਰਹਿ ਗਿਆ। ਹੁਣ ਅਸੀਂ ਦੇਖਦੇ ਹਾਂ ਕਿ ਵਿਅੰਜਕ ਦੇ ਦੋ ਪਦ x ਵਰਗ ਅਤੇ 1, ਇੱਕ ਵੀ ਬੱਚੇ ਪੂਰਨ ਵਰਗ ਹੈ ਕਿਉਂਕਿ ਇੱਕ ਦਾ ਵਰਗ ਵੀ ਇੱਕ ਹੀ ਹੁੰਦਾ ਹੈ, ਇਹ ਪੂਰਨ ਵਰਗ ਹਨ ਅਤੇ ਤੀਜਾ ਪਦ ਘਟਾ 2x ਰਿਣਾਤਮਕ ਹੈਗਾ। ਇਸ ਕਰਕੇ ਮੈਂ ਸਰਵਸਮਤਾ ਘਟਾ ਵਾਲੀ ਵਰਤਾਂਗਾ। A ਵਰਗ ਘਟਾ 2ab ਜਮਾ b ਵਰਗ ਬਰਾਬਰ a ਘਟਾ b ਪੂਰੇ ਦਾ ਵਰਗ ਦੀ ਵਰਤੋਂ ਕਰਦੇ ਹੋਏ ਇਹ ਮੇਰਾ ਬਣ ਗਿਆ। ਇਹਨੂੰ ਮੈਂ ਇੱਦਾਂ ਲਿਖਾਂਗਾ 4 ਤੇ ਇਹ ਬਰੈਕਟ ਆਏਗਾ ਵੱਡਾ, ਇੱਥੇ ਬੱਚੇ ਬਰੈਕਟ ਵੱਡੀ ਆਣੀ ਸੀ, ਜਿਵੇਂ ਪਾਣੀ ਲੱਗਦਾ ਭੁੱਲ ਗਿਆ, ਬਰੈਕਟ ਪਾਣੀ ਭੁੱਲ ਗਿਆ ਮੈਂ, ਠੀਕ ਹੈ ਨਾ। 4 ਪੂਰੇ ਦਾ ਬਰੈਕਟ ਹੈ ਨਾ, 4 ਪੂਰੇ ਨੂੰ ਬਰੈਕਟ ਹੈਗਾ, ਠੀਕ ਹੈ। 4 ਇਹ ਬਣ ਗਿਆ x ਦਾ x ਵਰਗ ਘਟਾ 2 x ਨੂੰ ਗੁਣਾ x ਤੇ ਗੁਣਾ 1, ਠੀਕ ਹੈ ਨਾ, ਕਿਉਂਕਿ 1 2x ਗੁਣਾ 1 2x ਹੀ ਬਰਾਬਰ ਹੁੰਦਾ। ਸੋ 2x ਨੂੰ ਮੈਂ 2x ਗੁਣਾ 1 ਲਿਖ ਸਕਦਾ ਤੇ 1 ਨੂੰ ਮੈਂ 1 ਵਰਗ ਲਿਖ ਸਕਦਾ। ਇਹਦਾ ਮਤਲਬ ਕੀ ਹੋਇਆ ਕਿ a ਮੇਰਾ ਹੈਗਾ x ਤੇ b ਮੇਰਾ ਹੈਗਾ 1। ਸੋ 4 ਬਰੈਕਟ ਪਾ ਕੇ x ਘਟਾ 1 ਪੂਰੇ ਦਾ ਵਰਗ, 4 ਬਾਹਰ ਰਹੇਗਾ ਬਰੈਕਟ ਤੋਂ। ਇਹ 4 ਬਾਹਰ ਸੀ ਬੱਚਿਓ, ਦੇਖੋ 4 ਇੱਥੇ ਬਰੈਕਟ ਬਾਹਰ ਸੀ ਨਾ ਇਹਦਾ, ਇਹ ਵਾਲਾ, ਇਹ 4 ਤੋਂ ਬਾਅਦ ਬਰੈਕਟ ਪਾਣਾ ਪੂਰੇ ਤੇ।
ਜਿਹੜਾ ਅੰਦਰ ਸੀ ਨਾ ਇਹ ਵਾਲਾ, ਇਹ ਵਾਲਾ ਅੰਦਰ ਐਵੇਂ ਇਦਾਂ ਕੀਤਾ ਤੇ ਮੈਂ ਪੂਰਾ ਵੱਡਾ ਬ੍ਰੈਕਟ ਪਾਉਣਾ ਭੁੱਲ ਗਿਆ। ਸੋ ਤੁਸੀਂ ਇਸ ਕਰਕੇ 4 ਤੋਂ ਬਾਅਦ ਵੱਡੀ ਵੱਡੀ ਬ੍ਰੈਕਟ ਪੂਰੇ ਨੂੰ ਹੈਗੀ, ਇਸ ਗੱਲ ਦਾ ਖਿਆਲ ਰੱਖਣਾ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡਾ ਅਭਿਆਸ ਨੰਬਰ 12.2 ਦਾ ਪਹਿਲਾ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।